ਦੇਖੋ ਆ ਤੁਸੀਂ ਮਗਰ ਨੂੰ ਦੇਖੋ, ਲੇਵਾ ਦੇਖੋ ਬਾਈ, ਸੂਆ ਸੂਣਾਗਾ।
ਦੂਜਾ ਸੂਆ ਸੂਣਾ, ਪਹਿਲੇ ਸੂਏ ਦਾ 17 ਲੀਟਰ ਦੁੱਧ ਦੱਸਿਆ ਉਹਨਾਂ ਨੇ।
ਪਹਿਲੇ ਸੂਏ ਦਾ ਬਾਈ।
ਹਾਂ, ਦੁੱਧ ਦੇ ਦੂ ਬਾਈ ਇਹ 16 ਲੀਟਰ।
ਇੱਕ ਦੁੱਧ ਪਾ ਦੂ ਬਾਈ ਇਹ? 16 ਲੀਟਰ।
ਹਾਂ
ਲੇਵੇ ਦੀ ਇਹ ਵੀ ਬਹੁਤ ਹੈਵੀ ਆ ਬਾਈ ਹਨਾ, ਵੀ ਬਹੁਤ ਸੋਹਣਾ ਬਾਈ ਹਨਾ।
ਹਾਂ,
ਦੇਖੋ ਤੁਸੀਂ ਮਗਰ ਨੂੰ ਦੇਖੋ ਕਿੰਨਾ ਗਾ ਹਨਾ। ਸੱਜਣੋ, ਅੱਜ ਨਾ ਆਪਾਂ ਤੁਹਾਡੇ ਵਾਸਤੇ ਤਿੰਨ ਪਸ਼ੂ ਆ ਜਿਹੜੇ ਉਹ ਸੇਲ ਵਾਸਤੇ ਲੈ ਕੇ ਆਏ ਆ ਤੇ ਸਾਰੀ ਡਿਟੇਲ ਲੈਣੇ ਆ ਆਪਾਂ ਬਾਈ ਤੋਂ ਹਨਾ। ਬਾਈ ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਬਾਈ ਗੁਰਦੀਪ। ਪਹਿਲਾਂ ਤਾਂ ਤੇਰਾ ਬਹੁਤ ਬਹੁਤ ਧੰਨਵਾਦ ਭਰਾਵਾ, ਜਿਹੜਾ ਇੰਨੇ ਟਾਈਮ ਬਾਅਦ ਤੈਨੂੰ ਦਰਸ਼ਨ ਦਿੱਤੇ ਅੱਜ। ਮਤਲਬ ਤੇਰੀਆਂ ਵੀਡੀਓ ਪਾਉਣ ਦਾ ਕਰਕੇ ਹੀ, ਮਤਲਬ ਲੋੜ ਹੀ ਨਹੀਂ ਪਈ ਵੀਡੀਓ ਪਾਉਣ ਦੀ, ਉਹੀ ਮਾਲ ਵਿਕੀ ਜਾਂਦਾ ਰਹਿੰਦਾ ਆਪਣਾ ਘਰੇ।
ਠੀਕ ਹੈ, ਧੰਨਵਾਦ ਬਾਈ।
ਹਾਂ, ਅੱਜ ਕੁਦਰਤੀ ਆਪਾਂ ਸਬੱਬ ਮਿਲ ਗਏ, ਤੂੰ ਆ ਗਿਆ, ਮੈਂ ਕਿਹਾ ਚੱਲ ਲਵਾ ਕੇ ਪਾ ਦੇਣੇ, ਮੈਂ ਖੜੀਆਂ ਸੀਗੀਆਂ।
ਠੀਕ ਹੈ ਬਾਈ। ਲੈ ਵੀ ਦੋਸਤੋ, ਕਿਸੇ ਵੀ ਮਿੱਤਰ ਨੇ ਕੋਈ ਵੀ ਤਰੀਕੇ ਦੀ ਐਡ ਕਰਾਉਣੀ ਹੋਵੇ ਤਾਂ ਮੈਂ ਨੰਬਰ ਦੇ ਰਿਹਾ ਸਕਰੀਨ ਤੇ, ਤੇ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ। ਤੇ ਬਾਈ ਆਪਣੀ ਡਿਟੇਲ ਦੇ ਦਈਏ ਪਹਿਲਾਂ, ਆਪਾਂ ਕਿੱਥੇ ਖੜੇ ਹੋਏ ਆ?
ਆਪਣਾ ਪਿੰਡ ਬਾਈ ਮੌੜ ਖੁਰਦ, ਮੌੜ ਮੰਡੀ ਦੇ ਨਾਲ ਹੈ ਕੁਲਵਿੰਦਰ ਬਿਲਕੁਲ। ਜਿਹੜਾ ਮਤਲਬ ਵੀ ਰਾਮਪੁਰੇ ਤੋਂ ਤਲਵੰਡੀ ਨੂੰ ਰੋਡ ਜਾਂਦਾ ਹੈ, ਓਵਰਬ੍ਰਿਜ ਉਤਰ ਕੇ ਆਪਣੇ ਘਰ ਆਉਂਦੇ ਆ ਕੱਸੀ ਦੇ ਉੱਤੇ।
ਠੀਕ ਆ ਬਾਈ। ਲੈ ਬਾਈ ਆਪਾਂ ਇੱਕ ਨੰਬਰ ਤੋਂ ਸ਼ੁਰੂ ਕਰ ਲਈਏ ਹਨਾ। ਇਹਦੀ ਕੀ ਡਿਟੇਲ ਆ ਬਾਈ ਇਸ ਦੀ?
ਇਹ ਦੂਜੇ ਸੂਏ ਬਾਈ ਝੋਟੀ, ਹਜੇ ਦੰਦਾਂ 'ਚ ਹੀ ਹੈ ਕੁਲਵਿੰਦਰ, ਪਰਸੋਂ ਸੂਈ ਹੈ ਇਹ।
ਠੀਕ ਆ, ਠੀਕ ਆ ਬਾਈ।
ਤੇ ਖਾਲੀ ਕਰੀ ਆ ਬੋਲੇ ਚੋਂ, ਖਾਲੀ ਹੁੰਦੀ ਥੱਲੇ 10 ਕਿਲੋ ਬੋਲਾ ਹੋਏ ਥੱਲੇ।
10 ਕਿਲੋ ਖਾਲੀ ਕਰੀ ਆ ਬਾਈ।
ਹਾਂ, ਪਰਸੋਂ ਸੂਈ ਹੈ ਬਾਈ।
ਠੀਕ ਹੈ, ਪਰਸੋਂ ਸੂਈ ਹੈ ਇਹ? ਠੀਕ ਹੈ। ਲੈ ਬਾਈ ਤੋੜ ਦਈਏ ਹਨਾ ਇੱਕ ਵਾਰੀ ਇਹਨੂੰ। ਲੈ ਵੀ ਸੱਜਣੋ, ਦੂਜੇ ਸੂਏ ਦੱਸਿਆ ਬਾਈ?
ਹਾਂ, ਦੂਜਾ ਸੂਆ।
ਦੂਜੇ ਸੂਏ ਆ ਬਾਈ, 10 ਕਿਲੋ ਇਹਦਾ ਬੌਲਾ ਗਾ ਤੇ ਪਰਸੋਂ ਸੂਈ ਆ ਇਹ। ਤੇ ਝੋਟੀ ਦੇਖੋ ਤੁਸੀਂ, ਨਵੇਂ ਜਹਾਨ ਦੀ ਆ ਬਿਲਕੁਲ। ਅੱਡਰ ਆਰਡਰ ਬਹੁਤ ਸੋਹਣਾ ਬਾਈ ਹਨਾ ਇਹਨੇ ਤਿਆਰ ਕੀਤਾ ਹੋਇਆ। ਹਜੇ ਤਾਂ ਇਹ ਲਗਭਗ ਤੁਸੀਂ ਐ ਮੰਨੋ ਵੀ ਪਰਸੋਂ ਹੀ ਸੂਈ ਹੈ ਤੇ ਬਹੁਤ ਸੋਹਣੀ ਤਿਆਰ ਹੋਣੀ ਆ ਹਨਾ। ਤੇ ਤੁਹਾਨੂੰ ਮੂੰਹ ਮੱਥਾ ਵੀ ਦਿਖਾ ਦੇਣਾ, ਕੱਦ ਕਾਠ ਪੂਰਾ ਵਧੀਆ ਬਾਈ। ਤੇ ਬਾਕੀ ਬਾਈ ਹੋਰੀ ਕੋਈ ਮਾੜਾ ਪਸ਼ੂ ਤਾਂ ਪਹਿਲੀ ਗੱਲ ਲੈਂਦੇ ਨਹੀਂਗੇ। ਮੋੜ ਲਿਆ ਬਾਈ, ਮੋੜ ਲਿਆ। ਤੇ ਮਾੜਾ ਪਸ਼ੂ ਕੋਈ ਲੈਂਦੇ ਨਹੀਂਗੇ ਹਨਾ। ਕੱਦ ਕਾਠ ਦੇਖੋ ਤੁਸੀਂ, ਇਹ ਨਾਗ ਵਰਗੀ ਪਈ ਹੈ ਨਾ ਬਾਈ। ਦੇਖੋ ਸਿੰਗ ਸੁੰਗ ਦੇਖੋ ਤੁਸੀਂ, ਐ ਬਹੁਤ ਸੋਹਣਾ ਬਾਈ ਮੂੰਹ ਮੱਥਾ। ਮੋੜ ਲਿਆ ਬਾਈ, ਆ ਜਾ, ਬੰਨ ਦੇ, ਬੰਨ ਦੇ ਬਾਈ, ਆ ਜਾ। ਤੇ ਤੁਹਾਨੂੰ ਤਿੰਨੇ ਨਗ ਦਿਖਾਉਣੇ ਆ ਬਾਈ, ਸਾਰੀ ਡਿਟੇਲ ਆਪਾਂ ਦੇਵਾਂਗੇ ਇਸ ਦੀ। ਠੀਕ ਹੈ ਜੀ। ਤੇ ਮਗਰ ਕੀ ਆ ਬਾਈ ਇਹਦੇ?
ਮੈਂ ਕੱਟਾ ਬਾਈ ਕੁਲਵਿੰਦਰ ਦੇ।
ਮਗਰ ਕੱਟਾ ਗਾ। ਠੀਕ ਆ। ਲੈ ਵੀ ਸੋਹਣੀ ਆ ਬਾਈ।
ਇਹਦਾ ਬਾਈ ਕੁਲਵਿੰਦਰ ਐ ਮੰਨ ਲਾ, ਨਹੀਂ ਵੀਡੀਓ ਆਪਾਂ ਨਾ ਦੁੱਧ ਤਿਆਰ ਕਰਕੇ ਬਣਾਉਂਦੇ ਆ, ਕੁਦਰਤੀ ਤੁਸੀਂ ਆ ਗਏ, ਬਸ ਆਖਿਆ ਮੈਂ ਕਿਹਾ ਚੱਲ ਬਣਾ ਦਿੰਨੇ ਆ ਯਾਰ।
ਠੀਕ ਆ, ਠੀਕ ਆ। ਮਤਲਬ ਹਜੇ ਤਾਂ ਤਿਆਰ ਹੋਣਾ ਬਾਈ ਹਨਾ ਦੁੱਧ ਤੇ।
ਹਾਂ, ਹਜੇ ਤਾਂ ਬੋਲੇ ਚੋਂ ਖਾਲੀ ਕਰੀਏ ਬਾਈ।
ਠੀਕ ਆ ਬਾਈ, ਠੀਕ ਆ।
ਹਾਂ, ਹਜੇ ਤਾਂ ਦੁੱਧ ਬਣਾਉਣਾ ਇਹਨੇ।
ਲੈ ਵੀ ਬੰਨ ਦੇ ਬਾਈ, ਬੰਨ ਦੇ। ਕੀ ਰੇਟ ਰੱਖਿਆ ਬਾਈ ਫਿਰ ਇਹਦਾ?
ਇਹਦਾ 1.70 ਬਾਈ ਕੁਲਵਿੰਦਰ।
1.70। ਲੈ ਵੀ ਸੱਜਣੋ, ਬਾਈ ਨੇ 1.70 ਇਹਦਾ ਰੇਟ ਆ ਜਿਹੜਾ ਉਹ ਰੱਖਿਆ ਹੋਇਆ। ਮਾਣ ਤਾਣ ਕਰ ਦੋਗੇ ਬਾਈ?
ਹਾਂ, ਕਰ ਦਾਂਗੇ ਬਾਈ।
ਠੀਕ ਹੈ। ਲੈ ਵੀ ਥਣ ਥੁਣਾ ਦੀ ਕੋਈ ਬਾਈ ਸਾਫ ਆ ਜਮਾ?
ਹਾਂ ਹਾਂ ਬਾਈ, ਓਕੇ ਆ ਜਮਾ,
ਠੀਕ ਹੈ। ਕਿੰਨੇ ਦਿਨ ਚੋਲੇ ਭਾਵੇਂ ਬੰਦਾ?
ਚਾਹੇ ਚਾਰ ਲੱਖ ਹੋਵੇ ਬਾਈ।
ਠੀਕ ਹੈ। ਆਪ ਦੀ ਤਸੱਲੀ ਕਰਕੇ ਸੱਜਣੋ ਜਿਹੜੀ ਇਹ ਤੁਸੀਂ ਝੋਟੀ ਆ ਉਹ ਲੈ ਕੇ ਜਾਣੀ ਆ ਪ੍ਰੋਪਰ।
ਹਾਂ ਹਾਂ,
ਬਹੁਤ ਸੋਹਣੀ ਆ ਬਾਈ ਹਨਾ, ਤੇ ਨੈਣ ਨਕਸ਼ ਬਹੁਤ ਸੋਹਣਾ ਹੈਗਾ। ਬਾਕੀ ਬਾਈ ਥਣਾ ਥੁਣਾ ਦੀ ਬਹੁਤ ਸਾਫ ਹੈ ਜਮਾ, ਅਲੱਗ ਅਲੱਗ ਆ ਜਿਹੜੇ ਥਣ ਇਹਦੇ ਉਹ ਲੱਗੇ ਹੋਏ ਆ ਹਨਾ। ਤੇ ਆਹ ਦੇਖੋ ਤੁਸੀਂ, ਬਹੁਤ ਮਤਲਬ ਵਧੀਆ ਚੀਜ਼ ਤਿਆਰ ਹੋਈ ਹੋਈ ਆ ਹਨਾ। ਦੁੱਧ ਵੀ ਚੰਗਾ ਪਾ ਦੂਗੀ ਬਾਈ। ਤੇ ਅੱਗੇ ਬਾਈ ਤੁਹਾਨੂੰ ਦਿਖਾ ਦਿੰਦੇ ਬਾਕੀ ਬਾਈਆਂ ਦੇ ਨਾ ਇੱਥੇ ਪਸ਼ੂ ਵਾਹਵਾ ਰੱਖੇ ਹੋਏ ਆ ਤੇ ਦੇਣ ਲੈਣ ਦਾ ਵੀ ਬਾਈ ਹੋਰੀ ਕੰਮ ਕਰਦੇ ਹਨਾ। 2 ਨੰਬਰ ਦੀ ਗੱਲ ਕਰ ਲਈਏ ਬਾਈ।
ਇਹਦਾ ਕੀ ਬਾਈ ਸੀਨ ਹੈ, ਇਹਦਾ ਕੀ ਸੀਨ ਆ?
ਦੂਜਾ ਸੂਆ ਬਾਈ।
ਠੀਕ ਹੈ।
ਤੇ ਐ ਮੰਨੋ ਵੀ 12 ਤਰੀਕ ਨੂੰ ਦਿਨ ਪੂਰੇ ਦੱਸਿਆ ਇਹਨੇ ਅਗਲੀ ਨੇ ਆਪਾਂ।
ਅੱਛਾ, ਆਹ 12 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ ਇਹਦੇ।
ਪੂਰੇ ਹੋ ਜਾਣਗੇ ਦਿਨ।
ਦੂਜਾ ਸੂਆ ਸੂਣਾਗਾ
ਦੂਜਾ ਸੂਆ ਸੂਣਾ, ਪਹਿਲੇ ਸੂਏ ਦਾ 17 ਲੀਟਰ ਦੁੱਧ ਦੱਸਿਆ ਉਹਨਾਂ ਨੇ।
ਪਹਿਲੇ ਸੂਏ ਦਾ ਬਾਈ।
ਹਾਂ,
ਬਾਈ ਇਹਦਾ ਅੱਡਰ ਦੀ ਕੁਆਲਿਟੀ ਬਹੁਤ ਸੋਹਣੀ ਆ। ਤੋਰ ਦੇ ਬਾਈ ਇਹਨੂੰ ਵੀ।
ਇਹਦਾ ਬਾਈ ਹਜੇ ਬਣਨਾ ਗੁਰਦੀਪ ਇਹਨੇ ਤਾਂ।
ਸਹੀ ਗੱਲ ਆ ਬਾਈ। ਆਹ ਦੇਖੋ ਤੁਸੀਂ,
ਹਾਂ, ਬੈਠਾ ਕੀ ਜਾਣਾ, ਐਚ ਐਫ ਗਾਈਆਂ ਵਾਲਾ ਆਰਡਰ ਹੈ ਇਹਦੇ।
ਹਾਂ ਅੱਡਰ ਹੀ ਬਹੁਤ ਸੋਹਣਾ ਬਾਈ ਹਨਾ। ਦੇਖੋ ਤੁਸੀਂ ਮਾਂਗਰ ਨੂੰ ਦੇਖੋ ਕਿੰਨਾ ਗਾ ਹਨਾ, ਚੰਗੀ ਕੁਆਲਿਟੀ ਦਾ ਅੱਡਰ ਆ ਬਾਈ ਇਸ ਮੱਝ ਦਾ। ਤੇ ਬਾਈ ਨੇ ਦੱਸਦਾ ਜਿਵੇਂ ਵੀ ਦੂਜਾ ਸੂਆ ਜਿਹੜਾ ਇਸ ਨੇ ਸੂਣਾਗਾ ਤੇ 12 ਤਰੀਕ ਨੂੰ ਇਹਦੇ ਦਿਨ ਆ ਜਿਹੜੇ ਉਹ ਪੂਰੇ ਹੋ ਜਾਣਗੇ। ਮੋੜ ਲਿਆ ਬਾਈ। ਅੱਡਰ ਦੀ ਕੁਆਲਿਟੀ ਜਿਹੜੀ ਹੈਗੀ ਆ ਬਹੁਤ ਚੰਗੀ ਆ। ਪਿੱਛੇ ਨੂੰ ਦੇਖੋ ਤੁਸੀਂ ਅੱਡਰ ਕਿੰਨਾ ਗਾ ਹਨਾ ਇਹਦਾ। ਆ ਦੇਖੋ ਮੂੰਹ ਮੱਥਾ ਚੈੱਕ ਕਰ ਲਓ, ਸਿੰਗ ਸੁੰਗ ਵੀ ਬਹੁਤ ਸੋਹਣੇ ਆ, ਮੂੰਹ ਮੱਥਾ ਪੂਰਾ ਵਧੀਆ ਬਾਈ ਇਹਦਾ। ਤੇ ਆ ਦੇਖੋ ਥਣ ਦੇਖੋ ਤੁਸੀਂ, ਥਣਾਂ ਦੀ ਕੁਆਲਿਟੀ ਵੀ ਬਹੁਤ ਅੱਛੀ ਹੈ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਬਾਈ ਹੋਰੀ ਮਾੜੀ ਚੀਜ਼ ਤਾਂ ਪਹਿਲੀ ਗੱਲ ਲੈਂਦੇ ਨਹੀਂ ਹੈਗੇਗੇ। ਆ ਦੇਖੋ ਮੰਨਦੇ ਬਾਈ
21-22 ਕਿਲੋ ਦੁੱਧ ਪਾਉਣਾ ਗੁਰਦੀਪ ਨੇ ਬਾਈ।
ਇਸ ਵਾਰ ਜਾਊਗੀ ਬਾਈ ਹਨਾ, ਜਿਸ ਹਿਸਾਬ ਨਾਲ ਤੁਸੀਂ ਪਿਛਲੇ ਸੂਏ ਦਾ ਦੁੱਧ ਆ ਜਿਹੜਾ ਇਹਦਾ ਦੱਸ ਰਹੇ ਹੋ ਹਨਾ।
ਹਾਂ ਹਾਂ ਹਾਂ,
ਦੇਖੋ ਆ ਤੁਸੀਂ ਮਗਰ ਨੂੰ ਦੇਖੋ, ਲੇਵਾ ਦੇਖੋ ਬਾਈ ਹਨਾ, ਕਮਾਲ ਦਾ ਜਿਹੜਾ ਲੇਵਾ ਇਹਨੇ ਤਿਆਰ ਆ ਜਿਹੜਾ ਉਹ ਕੀਤਾ ਹੋਇਆ, ਪਿੱਛੇ ਨੂੰ ਆ ਬਾਈ ਪੂਰਾ ਹਨਾ। ਦੁੱਧ ਵੀ ਬਾਈ ਕਹਿੰਦਾ ਵੀ ਜਿਵੇਂ 21-22 ਕਿਲੋ ਦੁੱਧ ਉਹ ਪਾ ਦੂਗੀ ਬਾਈ ਹਨਾ। ਤੇ ਕੀ ਡਿਮਾਂਡ ਆ ਬਾਈ ਫਿਰ ਇਸ ਦੀ?
ਇਹਦਾ 2,70,000 ਰੁਪਇਆ ਬਾਈ।
2,70,000 ਰੁਪਿਆ।
ਹਾਂ
ਹਾਂ ਚੀਜ਼ ਹੈਗੀ ਆ ਬਾਈ, ਕੁਆਲਿਟੀ ਹੈਗੀ ਆ, ਤਾਂ ਹੀ ਇਸ ਦਾ ਰੇਟ ਆ ਹਨਾ ਵੀ।
ਹਾਂਜੀ,
ਆਹ ਦੇਖੋ ਤੁਸੀਂ ਲੇਵਾ ਦੇਖੋ, ਪਹਿਲਾਂ ਤਾਂ ਲੇਵੇ ਦੀ ਮੇਨ ਜਿਹੜੀ ਕੁਆਲਿਟੀ ਹੁੰਦੀ ਹੈ।
70,000।
2,70,000 ਹਨਾ। ਬਾਕੀ ਮਾਣ ਤਾਣ ਹੋ ਜੂ ਬਾਈ, ਮਾਣ ਤਾਣ ਹੋ ਜੂਗਾ ਹਨਾ ਬਾਈ।
ਹਾਂ ਹਾਂ ਬਾਈ, ਮਾਨਤਾ ਬਾਈ ਚੱਲ ਕੇ ਆਊਗਾ।
ਠੀਕ ਆ ਬਾਈ, ਬੰਦੇ ਬਾਈ ਬੰਦੇ ਕਲੇ। ਤੇ ਹੁਣ ਆਪਾਂ ਗੱਲ ਕਰ ਲਈਏ ਬਾਈ 3 ਨੰਬਰ ਵਾਲੀ ਦੀ ਹਨਾ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀ ਬਾਈ ਦੂਜਾ ਸੂਆ ਹੈ ਗੁਰਦੀਪ।
ਠੀਕ ਹੈ।
ਇਹ ਤੁਸੀਂ ਐ ਮੰਨੋ ਵੀ ਕੱਲ ਸੂਈ ਹੈ ਦੁਪਹਿਰੇ ਜੀ।
ਅੱਛਾ ਕੱਲ ਦੁਪਹਿਰੇ ਸੂਈ ਆ ਬਾਈ।
ਹਾਂ, ਕੱਲ ਆਥਣੇ ਚੋਈ, ਅੱਜ ਤੜਕੇ ਚੋਈ ਹੈ। ਬਸ ਐ ਮੰਨੋ ਵੀ ਕਿਲੋ 2 ਕਿਲੋ ਛੱਡਿਆ ਹੋਊਗਾ ਦੁੱਧ, ਖਾਲੀ ਮੰਨੋ ਤੁਸੀਂ ਬੋਲੇ ਚੋਈ।
ਠੀਕ ਹੈ, ਖੋਲ ਲਓ ਬਾਈ, ਖੋਲ ਲਓ। ਤੇ ਇਹਦੇ ਮਗਰ ਕੀ ਆ ਬਾਈ?
ਇਹਦੇ ਮਗਰ ਕੱਟੀ ਹੈ ਬਾਈ।
ਇਹਦੇ ਮਗਰ ਕੱਟੀ ਹੈ।
ਹਾਂ
ਠੀਕ ਹੈ। ਲੇਵੇ ਦੀ ਇਹ ਵੀ ਬਹੁਤ ਹੈਵੀ ਆ ਬਾਈ ਹਨਾ ਮੱਝ।
ਹਾਂ ਹਾਂ,
ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਇਹ?
ਦੁੱਧ ਦੇ ਦੂ ਬਾਈ ਇਹ 16 ਲੀਟਰ।
16 ਲੀਟਰ ਆ।
ਹਾਂ,
ਇਹ ਵੀ ਦੋਸਤੋ ਲੇਵੇ ਦੀ ਕੁਆਲਿਟੀ ਇਹਦੀ ਵੀ ਬਹੁਤ ਸੋਹਣੀ ਆ ਜਿਹੜੀ ਤਿਆਰ ਕੀਤੀ ਹੋਈ ਆ। ਮੋੜ ਲਿਆ ਬਾਈ।
ਇਹ ਤਾਂ ਬਾਈ ਹਜੇ ਐ ਮੰਨੋ ਤਿਆਰ ਕਰਨੀ ਹੈ ਗੁਰਦੀਪ, ਮੈਂ ਤੈਨੂੰ ਦੱਸੀ ਜਾਂਦਾ, ਇਹ ਤਾਂ ਆਪਾਂ ਕੁਦਰਤੀ ਆ ਗਏ ਹੁਣ ਲੱਗੇ ਤਾਂ ਕਰਕੇ ਵੀਡੀਓ ਪਾ ਤੀਆਂ।
ਹਾਂ ਹਜੇ ਤਾਂ ਤੁਸੀਂ ਦੱਸ ਹੀ ਰਹੇ ਹੋ ਵੀ ਇੱਕ ਇੱਕ ਦੋ ਦੋ ਦਿਨ ਇਹਨਾਂ ਨੂੰ ਹਜੇ ਹੋਏ ਆ ਹਨਾ ਬਾਈ।
ਹਾਂ ਹਾਂ, ਇਹ ਤਾਂ ਹਜੇ ਬੋਲੇ ਚੋਂ ਖਾਲੀ ਹੋਈਆਂ ਬਾਈ ਗੁਰਦੀਪ, ਹਜੇ ਇਹਨਾਂ ਨੂੰ ਪਾਏ ਕੁਛ ਨਹੀਂ ਵਿਚਾਰੀਆਂ ਨੂੰ।
ਹਾਂ ਬੌਲੇ ਚੋਂ ਹਜੇ, ਬਾਕੀ ਇਹਦੀ ਜਿਹੜੀ ਫੀਡ ਮੈਨੇਜਮੈਂਟ ਪ੍ਰੋਪਰ ਹੋਊਗੀ।
ਹਾਂ ਹਾਂ, ਉਹ ਜਿਹੜੀ ਪਹਿਲਾਂ ਦਿਖਾਈ ਹੈ ਝੋਟੀ ਆਪਾਂ 270 ਵਾਲੀ, ਉਹ ਹਜੇ ਆਈ ਨੂੰ ਘੰਟਾ ਹੀ ਹੋਇਆ।
ਮੋੜ ਲਿਆ ਬਾਈ। ਅੱਛਾ ਘੰਟਾ ਹੀ ਹੋਇਆ ਉਹਨੂੰ।
ਹਾਂ,
ਠੀਕ ਹੈ। ਲੈ ਵੀ ਇਹਦੀ ਆਹ ਮੱਝ ਵੀ ਬਾਈ ਪੂਰੀ ਟੌਪ ਕੁਆਲਿਟੀ ਦੀ ਏ। ਤੇ ਬਾਈ ਕਹਿੰਦਾ ਵੀ 16 ਲੀਟਰ ਜਿਹੜਾ ਦੁੱਧ ਇਹ ਪਾ ਦੂਗੀ ਹਨਾ। ਕੀ ਇਹਦੀ ਕੀ ਡਿਮਾਂਡ ਆ ਬਾਈ ਫਿਰ?
ਇਹਦਾ ਬਾਈ ਕੁਲਵਿੰਦਰ 1,32,000 ਰੁਪਇਆ।
1,32,000।
ਹਾਂ,
ਠੀਕ ਹੈ। ਲੈ ਬੰਦ ਦੇ ਬਾਈ।
ਲੈ ਵੀ ਦੋਸਤੋ, ਇਹ ਤਿੰਨ ਨਗ ਜਿਹੜੇ ਵਿਕਾਊ ਆ, ਇੱਕ ਗੱਬਣ ਹੈ ਤੇ ਦੋ ਤਾਜ਼ੀਆਂ ਸੂਈਆਂ, ਇੱਕ ਦੇ ਮਗਰ ਕੱਟੀ ਆ ਤੇ ਇੱਕ ਦੇ ਮਗਰ ਹੈਗਾ ਗਾ ਕੱਟਾ। ਤੁਹਾਨੂੰ ਤਿੰਨੇ ਦਿਖਾਤੀਆਂ ਆਪਾਂ। ਤੇ ਜੇ ਕਿਸੇ ਨੇ ਵੀ ਸੱਜਣ ਮਿੱਤਰ ਨੂੰ ਇਹ ਮੱਝਾਂ ਚਾਹੀਦੀਆਂ ਹੋਈਆਂ ਚੰਗੀ ਕੁਆਲਿਟੀ ਦੀਆਂ, ਪੈਸੇ ਲਾਉਣ ਵਾਲਾ ਸੱਜਣ ਮਿੱਤਰ ਹੋਵੇ ਕੋਈ ਵਧੀਆ, ਤਾਂ ਬਾਈ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਠੀਕ ਹੈ। ਆਹ ਬੱਚੇ ਇਹਨਾਂ ਦੇ ਆਹ ਬੈਠੇ ਬਾਈ ਹਨਾ, ਆਹ ਬੈਠੇ ਆ ਬਾਈ ਬੱਚੇ ਇਹਨਾਂ ਦੇ ਹਨਾ, ਦੋਨਾਂ ਦੇ।
ਨਹੀਂ ਆ ਬੈਠੇ ਦੋਨੇ। ਹਾਂ, ਦੋਨੇ।
ਤੇ ਆਹ ਤਿੰਨੇ ਆ ਨਾ ਬਾਈ ਆਪਣੀ ਹਨਾ ਹੈਗੀਆਂ, ਠੀਕ ਆ ਬਾਈ। ਤੇ ਆਹ ਦੇਖੋ, ਆਹ ਹੈਗੀ ਜਿਹੜੀ ਗੱਬਣ ਤੁਹਾਨੂੰ ਆਪਾਂ ਦਿਖਾਈ ਸੀਗੀ, ਤੇ ਇਹਦਾ 270 ਦੋਸਤੋ। ਤੇ ਇਹਦਾ ਜਿਹੜਾ ਬਾਈ ਨੇ ਹੁਣ ਦੱਸਿਆ ਗਿਆ ਇਹਦਾ 1,32,000, ਤੇ ਇਹਦਾ ਮੱਝ ਦਾ ਬਾਈ ਜਿਹੜਾ ਹੈਗਾ ਗਾ 1,70,000। ਇਹ ਤਿੰਨੇ ਜਿਹੜੇ ਨਗ ਆ ਸੱਜਣੋਂ ਵਿਕਾਊ ਆ ਬਾਈ ਹਨਾ। ਬਾਕੀ ਨੰਬਰ ਦੇ ਰਿਹਾ ਸਕਰੀਨ ਤੇ, ਤੇ ਤੁਸੀਂ ਬਾਈ ਹੋਰਾਂ ਨਾਲ ਕਾਲ ਕਰ ਲਿਓ, ਰੇਟ ਬਣਾ ਲਿਓ। ਸੋ ਸਾਰੇ ਦੋਸਤਾਂ ਦਾ ਧੰਨਵਾਦ, thank you, ਸ਼ੁਕਰੀਆ ਬਾਈ।
ਧੰਨਵਾਦ ਜੀ।